आप देख रहे हो Daily Public Live।
Ranjit Sagar dam ਵੱਲੋਂ ਰਾਵੀ ਦਰਿਆ ਵਿੱਚ ਪਾਣੀ ਛੱਡਣ ਦੇ ਚਲਦੇ ਸ਼ਾਹਪੁਰਕੰਡੀ ਦੇ ਨੇੜੇ ਰਾਵੀ ਦਰਿਆ ਵਿੱਚ ਚਾਰ ਲੋਕ ਦਰਿਆ ਵਿੱਚ ਫਸ ਗਏ ਹਨ, ਜਿਨ੍ਹਾਂ ਵਿੱਚ ਦੋ ਮਹਿਲਾਵਾਂ, ਇੱਕ ਪੁਰਸ਼ ਅਤੇ ਇੱਕ 2 ਸਾਲ ਦਾ ਬੱਚਾ ਦੱਸਿਆ ਜਾ ਰਿਹਾ ਹੈ। ਇਸ ਸਬੰਧੀ ਜਦੋਂ ਪਿੰਡ ਦੇ ਕਿਸੇ ਵਿਅਕਤੀ ਨੂੰ ਪਤਾ ਲੱਗਾ ਤਾਂ ਉਸ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ। ਮੌਕੇ ਤੇ ਪੁਲਿਸ ਪਹੁੰਚੀ ਅਤੇ ਐਨਡੀਆਰਐਫ ਦੀਆਂ ਟੀਮਾਂ ਨੂੰ ਬੁਲਾਇਆ ਗਿਆ। ਪੰਜਾਬ ਅਤੇ ਜੰਮੂ ਕਸ਼ਮੀਰ ਦੀ ਪੁਲਿਸ ਅਤੇ ਐਨਡੀਆਰਐਫ ਦੀ ਟੀਮਾਂ ਵੱਲੋਂ ਦੋ ਬੋਟ ਦਰਿਆ ਵਿੱਚ ਭੇਜ ਕੇ ਰੈਕਸਿਓ ਕੀਤਾ ਜਾ ਰਿਹਾ ਹੈ। ਆਓ ਦੇਖਦੇ ਆ ਪੂਰੀ ਖਬਰ।
ਬੜੀ ਛਤਰੀ ਨੂੰ ਲੰਘਣ ਅੱਗੇ। ਚਲੋ ਚੁੱਕੋ ਯਾਰ, ਨਾਲ ਹੋ ਗਏ।
ਐਸਐਚਓ ਸ਼ਾਹਪੁਰ ਕੰਡੀ। ਇੱਕ ਸਾਨੂੰ ਜਿਹੜੀ ਮਾਰਨਿੰਗ ਇਨਫੋਰਮੇਸ਼ਨ ਆਈ ਸੀਗੀ, ਇੱਕ ਗੁੱਜਰ ਜਿਹੜਾ ਪਰਿਵਾਰ ਆ, ਉਹ ਰਾਵੀ ਦਰਿਆ ਦੇ ਵਿੱਚ ਉਹ ਫਸਿਆ ਹੋਇਆ ਤੇ ਉਹਦੇ ਰਿਗਾਰਡਿੰਗ ਅਸੀਂ ਲੱਗੇ ਹੋਏ ਆ। ਕਾਫੀ ਸਾਡੀਆਂ ਜਿਹੜੀਆਂ ਰੈਸਕਿਊ ਟੀਮਾਂ ਵੀ ਸਾਡੇ ਨਾਲ ਆਈਆਂ ਹੋਈਆਂ ਨੇ ਤੇ ਉਹਨਾਂ ਨੂੰ ਰੈਸਕਿਊ ਕਰਨ ਦੇ ਲਈ ਅਸੀਂ ਜਿਹੜੀ ਦੋ ਬੋਟਸ ਸਾਡੀਆਂ ਪਾਣੀ ਦੇ ਵਿੱਚ ਗਏ ਨੇ ਤੇ ਬਾਕੀ ਸਾਡੀ ਪੂਰੀ ਕੋਸ਼ਿਸ਼ ਹੈ ਵੀ ਉਹਨਾਂ ਨੂੰ ਸਹੀ ਸਲਾਮਤ ਰੈਸਕਿਊ ਕਰਕੇ ਬਾਹਰ ਲੈ ਕੇ ਆਇਆ ਗਈ ਆਪਾਂ। ਅੱਜ ਆਪਾਂ ਨੂੰ ਮਾਰਨਿੰਗ ਹੀ ਕਾਲ ਆਈ ਸੀ ਇਹਦੇ ਰਿਗਾਰਡਿੰਗ।